ਕਰਦੇ ਹਾਂ ਆਪਾਂ। ਤੇ ਸੁਣਿਓ, ਇੱਕ ਮੇਰਾ ਗੀਤ ਆਇਆ, ਇਹ ਬੜਾ ਹੀ ਪਿਆਰ ਮਿਲਿਆ, ਸਭ ਤੋਂ ਵਿਊ ਇਹ YouTube ਤੇ Facebook ਤੇ ਇਸ ਗੀਤ ਦੇ ਹੋਏ ਨੇ ਹੁਣ ਤੱਕ ਜਦੋਂ ਦਾ ਮੈਂ ਗਾਉਣ ਲੱਗਾ। ਇੰਨਾ ਪਿਆਰ ਦਿੱਤਾ, ਗਾਇਆ ਮੈਂ ਸਟੇਜ ਤੇ ਹੀ ਹੈ, ਜੇ ਰਿਕਾਰਡ ਹੋ ਕੇ ਆਉਣਾ ਏ ਸਟੇਜ ਤੋਂ ਇੰਨੇ ਵਿਊ ਮਿਲ ਗਏ। ਹੁਣ ਮੈਂ ਦੱਸਣ ਲੱਗਾ ਕਿ ਜਿੰਨੀ ਵੀ ਸੰਗਤ ਬੈਠੀ ਆ, ਇਹਦੇ ਵਿੱਚ ਕਈ ਗੱਲਾਂ ਟੱਚ ਕਰਨੀਆਂ ਨੇ ਵੀ ਇਹ ਇਦਾਂ ਕਿਉਂ ਕਹਿ ਰਿਹਾ, ਪਰ ਨਹੀਂ, ਜਿਨ੍ਹਾਂ ਨਾਲ ਬੀਤਦੀਆਂ ਨੇ ਉਹਨਾਂ ਦੀ ਗੱਲ ਆ। ਹੋ ਸਕਦਾ ਮੇਰੇ ਨਾਲ ਬੀਤੀ ਹੋਵੇ ਜਿਹੜੇ ਮੈਂ ਗਾਉਣ ਲੱਗਾ, ਹੋ ਸਕਦਾ ਜਿਹੜੇ ਗੀਤਕਾਰ ਨੇ ਲਿਖਿਆ ਉਹਦੇ ਨਾਲ ਬੀਤੀ ਹੋਵੇ, ਕਿਉਂਕਿ ਅੱਜ ਸਾਡੇ ਰਿਸ਼ਤੇਦਾਰੀਆਂ ਇੱਕ ਦੂਜੇ ਤੋਂ ਦੂਰ ਹੋ ਗਈਆਂ। ਸਾਡੇ ਕੋਲ ਇੱਕ ਅੱਧੇ ਘੰਟੇ ਵਾਸਤੇ ਟਾਈਮ ਨਹੀਂ ਹੈਗਾ ਕਿਸੇ ਰਿਸ਼ਤੇਦਾਰ ਕੋਲ ਜਾ ਕੇ ਮਿਲਣ ਦਾ, ਹਾਲ ਚਾਲ ਪੁੱਛਣ ਦਾ। ਇੱਥੋਂ ਤੱਕ ਕਿ ਫੋਨ ਕਰੀਏ ਨਾ ਕਿਤੇ ਤੇ ਪਹਿਲਾਂ ਉਹ ਸਾਈਡ ਤੇ ਕਰਦੇ ਉਹ ਰਹਿੰਦੇ ਨੇ ਸਿਰ ਖਾਣਾ ਜਾਂ ਮੰਗਣਾ ਕੁਛ ਨੇ। ਆਹ ਹਾਲ ਬਣ ਗਏ ਸਾਡੇ। ਤੇ ਨਾਨਕਿਆਂ ਦੀ ਗੱਲ ਕਰਨ ਲੱਗਾ ਵੀ ਜਿੰਨਾ ਚਿਰ ਨਾਨਾ ਨਾਨੀ ਜਿਉਂਦੇ ਆ ਓਨਾ ਚਿਰ ਤੇ ਬਹਾਰਾਂ ਨਾਨਕਿਆਂ ਦੇ ਘਰ, ਤੇ ਨਾਨਾ ਨਾਨੀ ਤੁਰ ਗਏ ਤੇ ਕਿਤੇ ਚੱਲ ਜਾਓ ਤੇ ਮਾਮੀਆਂ ਨੇ ਦੂਰੋਂ ਵੇਖ ਲਿਆ ਤੇ ਆਹ ਕਿੱਥੋਂ ਬੂਥਾ ਕੱਢ ਕੇ ਤੁਰਿਆ ਆਉਣ ਡਿਆ, ਇਹਨੂੰ ਘਰ ਕੋਈ ਕੰਮ ਨਹੀਂ। ਭਣੇਵਿਆਂ ਨੂੰ ਏਦਾਂ ਮਾਮੇ ਵੀ ਕੰਨੀ ਕਤਰਾਉਣਗੇ, ਚੱਲ ਤੂੰ ਭਣੇਵਾਂ ਬਹਿ, ਚਾਹ ਪਾਣੀ ਵੀ ਮੈਂ ਆਇਆ, ਭਾਵੇਂ ਮੁੜ ਕੇ ਜਾ ਕੇ ਬੰਬੀ ਤੇ ਬਹਿ ਰਹੇ ਮੋਟਰ ਤੇ, ਪਰ ਘਰੋਂ ਚਲੇ ਜਾਂਦਾ ਵੀ ਚੱਲ ਇਹ ਕਿਸ ਹਿਸਾਬ ਨਾਲ ਜਾਵੇ ਹੁਣ। ਇਹ ਸੁਣਿਓ ਜਿਨ੍ਹਾਂ ਨਾਲ ਹੋਈ ਆ। ਕਈ ਹੁਣ ਮੇਰੇ ਭਣੇਵੇਂ ਮੇਰੇ ਕੋਲ ਰਹਿੰਦੇ ਆ, ਉਹ ਮੈਨੂੰ ਬੜਾ ਪਿਆਰ ਕਰਦੇ ਆ, ਮੈਂ ਉਹਨਾਂ ਨੂੰ ਬੜਾ ਪਿਆਰ ਕਰਦਾ। ਸਾਰੇ ਭਣੇਵੇਂ ਜਿੰਨੇ ਮੇਰੇ ਚਾਰ ਪੰਜ ਭਣੇਵੇਂ ਆ, ਸਾਰੇ ਪਿਆਰ ਕਰਦੇ ਆ। ਤੇ ਜਿਨ੍ਹਾਂ ਦੇ ਨਹੀਂ ਕਰਦੇ, ਸੁਣਿਓ। ਉਹ ਨਾਨਾ ਨਾਨੀ ਜਿਉਂਦਿਆਂ ਹੁੰਦੀ ਨਾਨਕਿਆਂ ਘਰ ਸਰਦਾਰੀ, ਸਰਦਾਰੀ, ਮਾਮਿਆਂ ਤੇ ਕੋਈ ਮਾਣ ਨਹੀਂ ਹੁੰਦਾ, ਮਿਲਦੇ ਲੋਕਾਂ ਚਾਰੀ, ਲੋਕਾਂ ਚਾਰੀ। ਉਹ ਨਾਨਾ ਨਾਨੀ ਜਿਉਂਦਿਆਂ ਹੁੰਦੀ ਨਾਨਕਿਆਂ ਘਰ ਸਰਦਾਰੀ, ਸਰਦਾਰੀ, ਮਾਮਿਆਂ ਤੇ ਕੋਈ ਮਾਣ ਨਹੀਂ ਹੁੰਦਾ, ਮਿਲਦੇ ਲੋਕਾਂ ਚਾਰੀ। ਹਾਏ ਮਾਮਿਆਂ ਦੇ ਲਈ ਦੋਹਤੇ ਹੁੰਦੇ ਦੂਰ ਦੀ ਰਿਸ਼ਤੇਦਾਰੀ, ਦਾਰੀ, ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾ ਘਰ ਸਰਦਾਰੀ। ਉਹ ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾ ਘਰ ਸਰਦਾਰੀ। ਕਿੱਦਾਂ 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 ਸਰਦਾਰੀ ਖਤਮ ਹੁੰਦੀ ਕੁੜਮਾ ਘਰ? ਅਸੀਂ ਆਪਣੀ ਧੀ ਵਿਆਹੀ, ਅਸੀਂ ਜਦੋਂ ਜਾਣਾ ਹੁੰਦਾ ਨਾ, ਦੋ ਕੁ ਦਿਨ ਪਹਿਲਾਂ ਫੋਨ ਕਰਦੇ ਨੇ, ਪੁੱਤ ਆਪਾਂ ਧੀਏ ਆ ਰਹੇ ਹਾਂ। ਉਹ ਦੋ ਦਿਨ ਪਹਿਲਾਂ ਹੀ ਇੰਤਜ਼ਾਮ ਕਰਦੀ ਆ ਖਾਣ ਵਾਲੀਆਂ ਵੰਨ ਸੁਵੰਨੀਆਂ ਚੀਜ਼ਾਂ ਦਾ। ਅੱਜ ਮੇਰੇ ਡੈਡੀ ਨੇ ਆਉਣਾ, ਕੱਲ੍ਹ ਮੇਰੇ ਡੈਡੀ ਨੇ, ਮੇਰੀ ਮਾਤਾ ਨੇ ਆਉਣਾ, ਮੇਰੇ ਵੀਰਾਂ ਮੇਰੀਆਂ ਭਰਜਾਈਆਂ ਨੇ ਆਉਣਾ, ਮੇਰੇ ਭਤੀਆਂ ਨੇ ਆਉਣਾ। ਇਹ ਨਹੀਂ ਪਾਈਆਂ ਤੇ ਬੜੀ ਸੇਵਾ ਕਰਦੀ ਸਾਡੀ ਧੀ ਜਦੋਂ ਉਹਦੇ ਕੋਲ ਜਾਂਦੇ ਆ। ਤੇ ਜਦੋਂ ਰੱਬ ਨਾ ਕਰੇ, ਜਦੋਂ ਤੁਰ ਜਾਂਦੀ ਹੈ ਕਿਤੇ ਜਵਾਨੀ 'ਚ, ਤੇ ਉਹਨੇ ਬੱਚੇ ਪੈਦਾ ਕੀਤੇ ਹੁੰਦੇ ਆ ਤੇ ਸਾਡੀ ਕੁੜਮਾਂ ਦੇ ਘਰ ਜਾਣ ਦੀ ਮਜਬੂਰੀ ਬਣ ਜਾਂਦੀ ਆ। ਫਿਰ ਅਸੀਂ ਕੁੜਮਾਂ ਦੇ ਘਰ ਜਦੋਂ ਜਾਂਦੇ ਆ ਨਾ, ਉਹੀ ਘਰ ਆ, ਉਹੀ ਪਰਿਵਾਰ ਆ, ਉੱਥੇ ਸਾਨੂੰ ਪਾਣੀ ਨਹੀਂ ਪੁੱਛਦਾ। ਤਾਂ ਕਰਕੇ ਵੀ ਧੀ ਦੇ ਨਾਲ ਕੁੜਮਾਂ ਘਰ ਸਰਦਾਰੀ ਆ, ਕਿਉਂਕਿ ਸਾਡੀ ਮਜਬੂਰੀ ਬੱਚਿਆਂ ਨੂੰ ਮਿਲ ਜਾਂਦੇ, ਉਹਦਾ ਭਾਵੇਂ ਆਪਾਂ ਨਾ ਜਾਈਏ। ਇਹ ਸੁਣਿਓ। ਉਹ ਮਾਂ ਮਰੇ ਬੱਚਿਆਂ ਦੇ ਸਿਰ ਤੋਂ ਉੱਠ ਜਾਂਦੀਆਂ ਛਾਵਾਂ, ਛਾਵਾਂ। ਉਹ ਪਿਓ ਮਰੇ ਤਾਂ ਹੌਸਲਾ ਟੁੱਟ ਜੇ, ਭਾਈ ਮਰੇ ਤੇ ਬਾਵਾਂ। ਮਾਂ ਮਰੇ ਬੱਚਿਆਂ ਦੇ ਸਿਰ ਤੋਂ ਉੱਠ ਜਾਂਦੀਆਂ ਛਾਵਾਂ, ਪਿਓ ਮਰੇ ਤਾਂ ਹੌਸਲਾ ਟੁੱਟ ਜੇ, ਭਾਈ ਮਰੇ ਤੇ ਬਾਵਾਂ। ਉਹ ਚੜ੍ਹੀ ਜਵਾਨੀ ਪੁੱਤ ਜੇ ਮਰ ਜੇ, ਸੱਟ ਨਾ ਜਾਏ ਸਹਾਰੀ। ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾਂ ਘਰ ਸਰਦਾਰੀ।
ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾਂ ਘਰ ਸਰਦਾਰੀ।
ਤੁਹਾਡੇ ਨਗਰ ਦੇ ਸਰਪੰਚ ਸਾਹਿਬ, ਸਾਡੇ ਭਾਜੀ ਸਾਹਿਬ ਸੇਵਾ ਸਿੰਘ ਜੀ, ਬੜੇ ਪਿਆਰੇ ਵੀਰ। ਇਹ ਸੁਭਾਸ਼ ਭਾਜੀ ਥਾਣੇਦਾਰ ਸਾਹਿਬ, ਬੜੇ ਬੜੇ ਨਿੱਘੇ ਸੁਭਾਅ ਦੇ, ਸਾਰੇ ਹੀ ਮਾਲਕ ਨੇ ਨਿੱਘੇ ਸੁਭਾਅ ਦੇ ਅੰਦਰ ਬੈਠੇ। ਬੜਾ ਪਿਛਲੀ ਵਾਰੀ ਬੜਾ ਪਿਆਰ ਦਿੱਤਾ, ਹੁਣ ਵੀ। ਹਾਂ, ਸਰਦਾਰ ਵਿਸਾਖਾ ਸਿੰਘ ਜੀ ਸਰਪੰਚ ਸਾਹਿਬ, ਮਿਹਰਬਾਨੀ ਸਾਡੇ ਭਾਜੀ ਸੇਵਾ ਸਿੰਘ ਜੀ। ਮੈਂ ਮੁਕੇਰੀਆਂ ਕਰਕੇ ਲਿਖਿਆ ਤੁਹਾਡਾ, ਸਾਰੇ ਇਲਾਕੇ ਦੇ ਮਾਲਕ ਹੋ ਤੁਸੀਂ। ਹਾਂਜੀ, ਸੁਣਿਓ। ਮਿਹਰਬਾਨੀ। ਉਹ ਮਰ ਜਾਵੇ ਜੇ ਜੀਵਨ ਸਾਥਣ ਉਪਰੀ ਲੱਗੇ ਲੁਕਾਈ। ਜਦੋਂ ਸਾਡੀ ਵਾਈਫ, ਸਾਡੀ ਘਰ ਵਾਲੀ, ਸਾਡੀ ਹਮ ਸਫਰ ਜਦੋਂ ਜਿਉਂਦੀ ਹੁੰਦੀ ਆ ਨਾ, ਤੇ ਮਿਹਰਬਾਨੀ, ਜਦੋਂ ਜਿਉਂਦੀ ਹੁੰਦੀ ਆ, ਅਸੀਂ ਕਿਤੇ ਘਰ ਚੱਲ ਜਾਈਏ ਨਾ, ਆਖੂ ਆਪਾਂ ਪਤਾ ਕੀ ਕਹਿੰਦੇ ਆ, ਆ ਤੂੰ ਕਲਹਿਣੀ ਏ, ਪਾਉਂਦੇ ਮੱਥੇ ਲੱਗ ਜਾ ਕਰ, ਜਾ ਦਫਾ ਪਰਾਂ ਐਦਾਂ। ਉਹਨੂੰ ਉਹਦੀ ਕੀਮਤ ਦਾ ਪਤਾ ਨਹੀਂ ਵੀ ਇਹਦੀ ਕੀਮਤ ਕੀ ਆ ਮੇਰੇ ਵਾਸਤੇ, ਘਰ ਦੇ ਵਿੱਚ ਇਹ ਕੀ ਹੈਸੀਅਤ ਰਖਾਉਂਦੀ ਆ। ਤੇ ਜਦੋਂ ਤੁਰ ਜਾਂਦੀ ਆ ਫੇਰ ਪਤਾ ਲੱਗਦਾ ਕਿ ਉਹਦਾ ਮੁੱਲ ਕੀ ਸੀ, ਕੀਮਤ ਕੀ ਸੀ ਇਸ ਘਰ ਦੇ ਵਿੱਚ। ਮੁੜ ਕੇ ਆਉਂਦਾ ਤੇ ਪੋਤਰੇ ਨੂੰਹਾਂ ਪਾਣੀ ਦਾ ਗਲਾਸ ਨਹੀਂ ਪੁੱਛਦੇ, ਮੰਗਦਾ ਰਹਿੰਦਾ, ਨਹੀਂ ਦਿੰਦੇ। ਫਿਰ ਉਹਨੂੰ ਚੇਤਾ ਆਉਂਦਾ, ਓਹੋ ਓਏ ਉਹ ਕਮਲੀ ਜੀ, ਜਦੋਂ ਮੈਂ ਆਉਣਾ ਹਾਂ ਨਾ ਤੇ ਮੈਨੂੰ ਆਉਂਦਿਆਂ ਪੁੱਛਦੀ ਸੀ, ਜੀ ਖਾਣਾ ਗਰਮ ਕਰਾਂ, ਜੀ ਪਾਣੀ ਲੈ ਕੇ ਆਵਾਂ, ਆਹ ਕੰਮ ਕਰਾਂ, ਜੀ ਲੱਤਾਂ ਘੁੱਟਾਂ ਤੁਹਾਡੀਆਂ। ਉਹ ਫਿਰ ਉਹਨੂੰ ਚੇਤਾ ਆਉਂਦਾ, ਫਿਰ ਅਬ ਪਛਤਾਇਆ ਕਿਆ ਕਰੂ ਜਬ ਚਿੜੀਆ ਚੁਗ ਗਈ ਖੇਤ। ਫਿਰ ਟਾਈਮ ਲੰਘ ਜਾਂਦਾ। ਸੁਣਿਓ।
ਉਹ ਮਰ ਜਾਵੇ ਜੇ ਜੀਵਨ ਸਾਥਣ ਉੱਪਰ ਹੀ ਲੱਗੇ ਲੁਕਾਈ, ਲੱਕ ਤੋੜ ਦੇ ਚੜ੍ਹਦੀ ਉਮਰੇ ਮਰ ਜੇ ਜਦੋਂ ਜਵਾਈ। ਹੈ ਜੋਬਨ ਰੁੱਤੇ ਪਤੀ ਜੇ ਮਰ ਜੇ ਰੁਲ ਜਾਂਦੀ ਜੇ ਨਾਰੀ, ਧੀ ਮਰੇ ਤਾਂ ਮੁੱਕ ਜਾਂਦੀ ਜੇ
ਕੁੜਮਾ ਘਰ ਸਰਦਾਰੀ। ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾ ਘਰ ਸਰਦਾਰੀ।
ਓਏ ਸਾਕ ਮਰੇ ਤਾਂ ਸਾਂਝ ਨੀ ਟੁੱਟਦੀ, ਚੱਲ ਹੋ ਜਾਂਦਾ ਘਾਟਾ, ਪਰ ਯਾਰ ਮਰੇ ਤਾਂ ਉਸ ਘਰ ਨਾਲੋਂ ਟੁੱਟ ਜਾਂਦਾ ਜੇ ਨਾਤਾ। ਜੇ ਕੋਈ ਸਾਡਾ ਰਿਸ਼ਤੇਦਾਰ ਮਰ ਜੇ ਤੇ ਸਾਡੀਆਂ ਇੰਗੜੀਆਂ ਪੜਿੰਗੀਆਂ ਇੱਕ ਦੂਜੇ ਸਾਕਾਂ 'ਚ ਸਾਕ ਹੁੰਦੇ ਆ, ਆਪਾਂ ਮਿਲਦੇ ਰਹਿੰਦੇ ਆ। ਜੇ ਯਾਰ ਮਰ ਜੇ ਤੇ ਫਿਰ ਉਹ ਘਰ 'ਚ ਕੁਝ ਨਹੀਂ ਰਹਿੰਦਾ, ਫਿਰ ਆਪਾਂ ਜਾ ਨਹੀਂ ਸਕਦੇ। ਸੁਣਿਓ, ਓਏ ਸਾਕ ਮਰੇ ਤਾਂ ਸਾਂਝ ਨੀ ਟੁੱਟਦੀ, ਚੱਲ ਹੋ ਜਾਂਦਾ ਘਾਟਾ, ਪਰ ਯਾਰ ਮਰੇ ਤਾਂ ਉਸ ਘਰ ਨਾਲੋਂ ਟੁੱਟ ਜਾਂਦਾ ਜੇ ਨਾਤਾ। ਓਏ ਤੂੰ ਮਤ ਲਾਉਂਦੀ ਦੁਨੀਆ ਜੇ ਕਿਤੇ ਮਰ ਜੇ ਧੀ ਕੁਆਰੀ,
ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾ ਘਰ ਸਰਦਾਰੀ। ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾ ਘਰ ਸਰਦਾਰੀ।
ਓਏ ਕੌਮ ਮਰੇ ਫਿਰ ਸੈਂਸਰੇ ਵਾਲਿਆ, ਮਰ ਜਾਣ ਜਦੋਂ ਜ਼ਮੀਰਾਂ। ਕਿਸੇ ਵੀ ਕੌਮ ਜਦੋਂ ਦੀ ਜ਼ਮੀਰ ਖਤਮ ਹੋ ਜੇ, ਉਹ ਸਮਝੋ ਹਰ ਥਾਂ ਤੇ ਜਾ ਕੇ ਉਹ ਹਾਰ ਦਾ ਮੂੰਹ ਵੇਖੇਗਾ। ਸੁਣਿਓ, ਓਏ ਕੌਮ ਮਰੇ ਫਿਰ ਸੈਂਸਰੇ ਵਾਲਿਆ, ਮਰ ਜਾਣ ਜਦੋਂ ਜ਼ਮੀਰਾਂ। ਸ਼ਸਤਰ ਬਾਝੋਂ ਸੂਰਮਾ ਮਰਦਾ ਜੋ ਮਿਰਜ਼ਾ ਬਿਨ ਤੀਰਾ। ਓਏ ਕਲਾਕਾਰ ਉਦੋਂ ਮਰ ਜਾਏ ਲਾਡੀ। ਕਲਾਕਾਰ ਦੀ ਮੌਤ ਕਦੋਂ ਹੁੰਦੀ ਆ? ਜਿਉਂਦੇ ਜੀ ਕਦੋਂ? ਇੱਕ ਗੀਤਕਾਰ ਗਾਇਕੀ ਦੀ ਮਾਂ, ਗੀਤਕਾਰ ਗਾਇਕੀ ਦੀ ਮਾਂ ਹੁੰਦਾ। ਉਹ ਗੀਤ ਲਿਖੂ, ਆਪਾਂ ਰਿਕਾਰਡ ਕਰਾਵਾਂਗੇ, ਸਾਨੂੰ ਕਮਾਈ ਹੋਊ, ਸਾਡਾ ਘਰ ਚੱਲੂ। ਮਿਊਜ਼ਿਕ ਡਾਇਰੈਕਟਰ ਮਿਊਜ਼ਿਕ ਕਰੂ, ਉਹਨੂੰ ਪੈਸੇ ਮਿਲੇ। ਵੀਡੀਓ ਡਾਇਰੈਕਟਰ ਵੀਡੀਓ ਬਣਾਊ, ਉਹਨੂੰ ਪੈਸੇ ਮਿਲੇ। ਚੈਨਲਾਂ ਵਾਲੇ ਐਡ ਕਰਨਗੇ, ਉਹਨਾਂ ਨੂੰ ਪੈਸੇ ਮਿਲੇ। ਜਾਣੀ ਕਿ ਗਾਇਕੀ ਦੀ ਮਾਂ ਗੀਤਕਾਰ। ਜਦੋਂ ਚੰਗਾ ਗੀਤਕਾਰ ਜਿਹਦੇ ਨਾਲ ਸਾਡੇ ਸਟਾਰ ਰਲੇ ਹੁੰਦੇ ਆ, ਹੁਣ ਜਿੱਦਾਂ ਮੇਰੇ ਸਟਾਰ ਰਲੇ ਨੇ ਲਾਡੀ ਸੈਂਸਰੇ ਨਾਲ, ਬੜੇ ਪਿਆਰੇ ਵੀਰ ਆ ਲਾਡੀ ਸੈਂਸਰਾ ਮੇਰੇ ਇਲਾਕੇ ਤੋਂ, ਸਾਡੇ ਲਾਗੇ ਗੁਰੂ ਕਾ ਬਾਗ ਸਾਹਿਬ ਗੁਰਦੁਆਰਾ ਸਾਹਿਬ ਆ, ਉੱਥੇ ਨਾਲ ਹੀ ਪਿੰਡ ਆ, ਤੇ ਅੰਮ੍ਰਿਤਸਰ ਜੱਜ ਸਾਹਿਬ ਨੇ ਉਹਨਾਂ ਦੀ ਰੀਡਰ ਆ, ਰੀਡਰ ਆ ਉਹਨਾਂ ਦੇ ਲਾਡੀ ਵੀਰ, ਉਹਨਾਂ ਲਿਖਿਆ ਗੀਤ। ਜਦੋਂ ਸਟਾਰ ਮਿਲਦੇ ਆ ਨਾ, ਫਿਰ ਦੁਨੀਆ ਲੁੱਟ ਕੇ ਖਾ ਜੀਦੀ ਆ। ਸੁਣਿਓ। ਉਹ ਕਲਾਕਾਰ ਉਦੋਂ ਮਰ ਜੇ ਲਾਡੀ, ਮਰ ਜੇ ਜਦੋਂ ਲਖਾਰੀ,
ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾ ਘਰ ਸਰਦਾਰੀ। ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾ ਘਰ ਸਰਦਾਰੀ।